ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਮੀਂਹ ਆ, ਹੱਦੋਂ ਵੱਧ ਮੀਂਹ ਆ। ਆਹ ਦੇਖੋ, ਇੱਧਰ ਗੱਡੀ ਆ ਰਹੀ ਆ। ਬਹੁਤ ਹੀ ਮੀਂਹ ਆ, ਦੇਖ ਸਕਦੇ ਹੋ। ਲਾਇਕ ਕਮੈਂਟ ਜ਼ਰੂਰ ਕਰਿਓ ਬਾਈ, ਜਿਹੜੇ ਦੇਖਦੇ ਆ ਨਾ ਇਸ ਟਾਈਮ ਲਾਈਵ। ਤੇ ਪਿੰਡ ਕਲਸੀਆਂ ਇਹ, ਲੋਹਟਵੱਦੀ ਕਲਸੀਆਂ, ਤੇ ਨਾਲ ਦੇ ਪਿੰਡਾਂ 'ਚ ਵੀ ਬਹੁਤ ਮੀਂਹ ਦੱਸਿਆ ਜਾਂਦਾ, ਪਰ ਇੱਥੇ ਤਾਂ ਜਿਹੜਾ ਵੀ ਜਮਾ ਸਿਰਾ ਕਰਾਇਆ ਪਿਆ, ਇੰਨਾ ਕੁ ਮੀਂਹ ਆ ਨਾ ਇੱਥੇ, ਹੱਦੋਂ ਵੱਧ ਹੀ ਆ। ਤੁਸੀਂ ਦੇਖ ਸਕਦੇ ਹੋ, ਉਹ ਮੋਟਰਸਾਈਕਲ ਖੜਾ ਗਾ, ਟਾਇਰ ਦੇਖ ਲਓ ਮੋਟਰਸਾਈਕਲ ਦੇ ਡੁੱਬਣ ਲੱਗ ਗਏ, ਪਾਣੀ ਚੜ੍ਹਦਾ ਹੀ ਜਾਂਦਾ, ਪਾਣੀ ਤਾਹਾਂ ਨੂੰ ਚੜ੍ਹਦਾ ਹੀ ਜਾਂਦਾ, ਬਹੁਤ ਮੀਂਹ ਆ। ਚੌਦਾਂ ਤਰੀਕ ਅੱਜ, ਦਿਨ ਸੋਮਵਾਰ ਆ, ਪਿੰਡ ਕਲਸੀਆਂ। ਮੀਂਹ ਦੇਖ ਲਓ, ਬਹੁਤ ਜ਼ਿਆਦਾ ਮੀਂਹ ਆ। ਆ ਸਾਡੇ ਦੇਖਦੇ ਦੇਖਦੇ ਆ ਰੋਡ ਤੇ ਪਾਣੀ ਪੂਰਾ ਭਰ ਗਿਆ। ਟਾਇਰ ਦੇਖ ਲਓ ਮੋਟਰਸਾਈਕਲ ਦੇ ਬਾਈ, ਡੁੱਬਣੇ ਸ਼ੁਰੂ ਹੋ ਗਏ, ਅੱਧੇ ਅੱਧੇ ਤੱਕ ਆ ਗਿਆ ਪਾਣੀ। ਇੱਕ ਉਹ ਜਾਂਦਾ ਬਾਈ, ਦੇਖੋ।
ਇਹ ਪਿੰਡ ਬਾਈ ਕਲਸੀਆਂ, ਮੀਂਹ ਦੇ ਹਾਲਾਤ ਦੇਖ ਲਓ, ਬਹੁਤ ਜ਼ਿਆਦਾ ਮੀਂਹ ਆ। ਆਹ ਦੇਖੋ, ਦੇਖ ਸਕਦਾ ਹੋ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਬਹੁਤ ਮੀਂਹ ਆ। ਅਸੀਂ ਖੜੇ ਸੀ, ਆ ਮੋਟਰਸਾਈਕਲ ਜਦੋਂ ਖੜਾ ਸੀ, ਇੱਥੇ ਜਮਾ ਪਾਣੀ ਨਹੀਂ ਸੀ। ਆਹ ਦੇਖੋ ਤੁਸੀਂ, ਟਾਇਰ ਜਿਹੜੇ ਆ ਡੁੱਬਣੇ ਸ਼ੁਰੂ ਹੋ ਗਏ, ਇੰਨਾ ਕੁ ਮੀਂਹ ਆ ਇੱਥੇ। ਉਹ ਬਾਈ ਤੁਰੇ ਜਾ ਰਹੇ ਨੇ ਰੋਡ ਵੱਲ ਨੂੰ, ਸ਼ਾਇਦ ਮੋਟਰਸਾਈਕਲ ਬੰਦ ਹੋ ਗਿਆ ਹੋਵੇ। ਤੇ ਇੱਧਰ ਦੇਖ ਲਓ ਮਾੜਾ ਜਿਹਾ, ਤੇ ਆਹ ਦੇਖੋ, ਆਹ ਪਿੰਡ ਵਾਲਾ ਪਾਣੀ ਦੇਖੋ ਕਿੰਨਾ ਵੱਧ ਗਿਆ। ਵੀ ਨਿਕਲਣਾ ਪੈਣਾ ਬਾਈ, ਪਾਣੀ ਬਹੁਤ ਵਧੀ ਜਾਂਦਾ।